ਹੈਲੋ ਫਰੈਂਡਸ, ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ Cover ਕਰਾਂਗੇ ਅਸੀਂ ਵਿਸ਼ੇਸ਼ਣ। ਸਾਡੀ ਇਹ ਵੀਡੀਓ 4th ਹੈ। ਅਸੀਂ ਪਿੱਛੇ ਤਿੰਨ ਵੀਡੀਓ ਨੂੰ Cover ਕਰ ਚੁੱਕੇ ਹਾਂ। ਚਲੋ ਫਿਰ ਸਟਾਰਟ ਕਰੀਏ ਅਸੀਂ ਅੱਜ ਦਾ Topic ਵਿਸ਼ੇਸ਼ਣ। ਅਗਰ ਵਿਸ਼ੇਸ਼ਣ ਦੀ ਪਰਿਭਾਸ਼ਾ ਦੀ ਗੱਲ ਕੀਤੀ ਜਾਵੇ, ਜਿਹੜੇ ਸ਼ਬਦ ਕਿਸੇ ਨਾਮ ਜਾਂ ਪੜਨਾਮ ਦੇ ਗੁਣ, ਔਗੁਣ, ਗਿਣਤੀ, ਮਿਣਤੀ ਸੰਬੰਧੀ ਦੱਸਦੇ ਹਨ ਜਾਂ ਉਹਨਾਂ ਨੂੰ ਆਮ ਤੋਂ ਖਾਸ ਬਣਾਉਂਦੇ ਹਨ, ਉਹ ਕੀ ਹੁੰਦੇ ਹਨ? ਵਿਸ਼ੇਸ਼ਣ ਹੁੰਦੇ ਹਨ। ਠੀਕ ਹੈ, ਯਾਦ ਰੱਖਣਾ, ਪੇਪਰ 'ਚ ਇਹ ਵੀ ਪੁੱਛ ਸਕਦੇ ਹੈ, ਆਮ ਤੋਂ ਖਾਸ, ਨਾਮ ਜਾਂ ਪੜਨਾਮ ਨੂੰ ਆਮ ਚੀਜ਼ ਤੋਂ ਖਾਸ ਕੌਣ ਬਣਾਉਂਦਾ ਹੈ? ਤੁਸੀਂ ਯਾਦ ਰੱਖਣਾ ਵਿਸ਼ੇਸ਼ਣ। ਜਿਵੇਂ ਇਹਦੀ ਕੁਝ ਐਗਜ਼ਾਮਪਲ ਹੈ, ਸਿਹਤਮੰਦ, ਚਿੱਟਾ, ਮੋਟਾ, ਮਿੱਠਾ, ਹਰਾ, ਇਹ ਸਭ ਕਿਸੇ ਨਾ ਕਿਸੇ ਚੀਜ਼ ਦੀ ਵਿਸ਼ੇਸ਼ਤਾ ਹੈ। ਅਗਰ ਪੁੱਛਿਆ ਜਾਵੇ, ਗੋਰਾ ਮੁੰਡਾ ਬਹੁਤ ਚੰਗਾ ਹੈ, ਮੁੰਡਾ ਕੌਣ ਹੈ? ਆਮ। ਆਮ ਨੂੰ ਖਾਸ ਕਿਹਨੇ ਬਣਾਤਾ? ਉਹਦੇ ਰੰਗ ਨੇ ਕਿ ਗੋਰਾ ਹੈ ਜਾਂ ਕਾਲਾ ਹੈ। ਮਿੱਠਾ ਸੰਤਰਾ ਵਧੀਆ ਹੁੰਦਾ ਹੈ, ਸੰਤਰਾ ਕੀ ਹੈ? ਆਮ ਚੀਜ਼ ਹੈ। ਅਗਰ ਮੈਂ ਬੋਲਦਾ ਸੰਤਰਾ ਕੌੜਾ ਹੈ, ਸੰਤਰਾ ਮਿੱਠਾ ਹੈ, ਇਹਨੂੰ ਕੀ ਬਣਾਤਾ ਉਹਨੇ? ਵਧੀਆ ਬਣਾਤਾ। ਅਗਰ ਨੈਕਸਟ ਮੂਵ ਕਰਾਂਗੇ, ਇਹਦੇ ਕਿੰਨੀ ਕਿਸਮਾਂ ਹਨ? ਪੇਪਰ 'ਚ ਕਈ ਵਾਰ ਡਾਇਰੈਕਟਲੀ ਪੁੱਛ ਲਿਆ ਜਾਂਦਾ ਹੈ ਕਿ ਵਿਸ਼ੇਸ਼ਣ ਕਿੰਨੇ ਤਰ੍ਹਾਂ ਦਾ ਹੁੰਦਾ ਹੈ। ਵਿਸ਼ੇਸ਼ਣ ਦੇ ਪੰਜ ਪ੍ਰਕਾਰ ਹਨ। ਕਿਹੜੇ ਕਿਹੜੇ? ਗੁਣਵਾਚਕ, ਸੰਖਿਆਵਾਚਕ ਜਾਂ ਗਿਣਤੀਵਾਚਕ, ਪਰਿਮਾਣਵਾਚਕ ਜਾਂ ਮਿਣਤੀਵਾਚਕ। ਦੇਖੋ, ਪਰਿਮਾਣ ਮਿਣਤੀ ਹੁੰਦੀ ਹੈ, ਸੰਖਿਆ ਗਿਣਤੀ ਹੁੰਦੀ ਹੈ, ਇਹਦੇ ਵਿੱਚ ਕਨਫਿਊਜ਼ ਬਿਲਕੁਲ ਨਹੀਂ ਹੋਣਾ। ਨਿਸ਼ਚੈਵਾਚਕ ਔਰ ਪਰਿਣਾਮੀਵਾਚਕ, ਇਹ ਤੁਹਾਡੇ ਪੰਜ ਤਰ੍ਹਾਂ ਦੇ ਵਿਸ਼ੇਸ਼ਣ ਦੇ ਭੇਦ ਹਨ, ਜਿਹਦੇ ਅਕੋਰਡਿੰਗ ਜਿਹੜਾ ਵਿਸ਼ੇਸ਼ਣ ਚੱਲਦਾ ਹੈ। ਠੀਕ ਹੈ, ਹੁਣ ਇੱਕ ਇੱਕ ਕਰਕੇ ਇਹਦੇ ਬਾਰੇ ਡਿਟੇਲ ਵਿੱਚ ਕਰਾਂਗੇ ਔਰ ਇਸ ਤਰੀਕੇ ਨਾਲ ਡਿਟੇਲ ਵਿੱਚ ਕਰਾਂਗੇ ਕਿ ਤੁਹਾਨੂੰ ਕੋਈ ਵੀ ਇਹਦੇ 'ਚ ਜਿਹੜਾ ਵੀ ਡਾਊਟ ਰਹਿੰਦਾ ਹੋਵੇਗਾ, ਸਾਰੇ ਹੀ ਅੱਜ ਕਲੀਅਰ ਹੋ ਜਾਣਗੇ। ਅਗਰ ਗੁਣਵਾਚਕ ਵਿਸ਼ੇਸ਼ਣ ਦੀ ਗੱਲ ਕੀਤੀ ਜਾਵੇ, ਗੁਣ ਦਾ ਮਤਲਬ ਸਭ ਨੂੰ ਪਤਾ ਹੈ ਕਿ ਕੋਈ ਚੰਗਾ ਮਾੜਾ ਦੱਸੇਗਾ, ਬਟ ਇਹਦੇ ਅੱਗੇ ਕੁਝ ਟਾਈਪ ਵੀ ਹੁੰਦੇ ਹਨ, ਇਹਦੀਆਂ ਕੁਝ ਅਵਸਥਾ ਵੀ ਹਨ। ਠੀਕ ਹੈ, ਜੋ ਵਿਸ਼ੇਸ਼ਣ ਸ਼ਬਦ ਆਪਣੇ ਗੁਣ, ਔਗੁਣ, ਆਕਾਰ, ਰੰਗ, ਸਥਾਨ ਆਦਿ ਨੂੰ ਦੱਸਦੇ ਹਨ, ਠੀਕ ਹੈ, ਉਸ ਨੂੰ ਆਮ ਤੋਂ, ਫਿਰ ਤੋਂ ਲਾਈਨ ਉਹੀ ਆ ਗਈ, ਆਮ ਤੋਂ ਖਾਸ ਬਣਾਉਂਦੇ ਹਨ, ਉਹਨਾਂ ਨੂੰ ਗੁਣਵਾਚਕ ਵਿਸ਼ੇਸ਼ਣ ਕਹਿੰਦੇ ਹਨ। ਜਿਵੇਂ ਸਿਆਣਾ, ਰੋਂਦੂ, ਕਾਲਾ, ਚਿੱਟਾ, ਕਾਂਗਰੂ। ਰਾਮ ਬਹੁਤ ਸਿਆਣਾ ਮੁੰਡਾ ਹੈ। ਸਿਆਣਾ ਕੌਣ ਹੈ? ਉਹਦਾ ਵਿਸ਼ੇਸ਼ਣ ਹੈ ਕਿ ਜਿਹੜਾ ਰਾਮ ਹੈ ਉਹ ਬੜਾ ਹੀ ਜ਼ਿਆਦਾ ਸਿਆਣਾ ਮੁੰਡਾ ਹੈ, ਮਤਲਬ ਕਿ ਉਹਦੀ ਕੀ ਹੈ? ਉਹ ਵਿਸ਼ੇਸ਼ਤਾ ਹੈ। ਠੀਕ ਹੈ, ਅਗਲਾ ਦੇਖੋ, ਖੱਟੀ ਚਟਨੀ ਵੀ ਹੀ ਚੰਗੀ ਲੱਗਦੀ ਹੈ। ਖਟਾਸ, ਇਹਦਾ ਔਗੁਣ ਦੇਖੋ, ਖਟਾਸ ਵਰਡ ਔਗੁਣ ਚ ਵੀ ਆ ਜਾਂਦਾ, ਗੁਣ ਵੀ ਆ ਜਾਂਦਾ। ਠੀਕ ਹੈ, ਕੀ ਲੱਗਦੀ ਹੈ? ਚੰਗੀ ਲੱਗਦੀ ਹੈ। ਇਹ ਕੀ ਦੱਸ ਰਹੀ ਹੈ? ਇਹਦੀ ਵਿਸ਼ੇਸ਼ਤਾ ਦੱਸ ਰਹੀ ਹੈ, ਇਹਦੇ ਗੁਣ ਦੱਸ ਰਹੀ ਹੈ। ਇਹ ਸੀਗਾ ਤੁਹਾਡਾ ਗੁਣਵਾਚਕ। ਹੁਣ ਇਹਦੀਆਂ ਕੁਝ ਅਵਸਥਾਵਾਂ ਹੁੰਦੀਆਂ ਹਨ। ਠੀਕ ਹੈ, ਇਹਦੀਆਂ ਕੁਝ ਅਵਸਥਾਵਾਂ ਹੁੰਦੀਆਂ ਹਨ, ਤੁਸੀਂ ਨੋਟ ਕਰ ਲਓ ਇਹਨਾਂ ਨੂੰ। ਜੋ ਸਾਡੀ ਪੰਜਾਬ ਬੋਰਡ ਦੀ ਬੁੱਕ ਹੈ ਜਾਂ ਸਾਡੇ NCERT ਦੇ ਅਕੋਰਡਿੰਗ ਇਹਨਾਂ ਨੂੰ ਤਿੰਨ ਅਵਸਥਾਵਾਂ ਵਿੱਚ ਵੰਡਿਆ ਜਾਂਦਾ ਹੈ। ਜਿਹੜੀ ਪਹਿਲੀ ਅਵਸਥਾਵਾਂ ਹੁੰਦੀਆਂ ਹਨ, ਉਹਦੇ ਵਿੱਚ ਆਉਂਦੇ ਹੈ ਗੁਣ ਜਾਂ ਫਿਰ ਦੋਸ਼। ਠੀਕ ਹੈ, ਨੋਟ ਕਰ ਲਓ, ਉਹਦੇ ਵਿੱਚ ਗੁਣ ਜਾਂ ਫਿਰ ਦੋਸ਼ ਦੱਸੇ ਜਾਂਦੇ ਹਨ। ਮਤਲਬ ਕਿ ਚੰਗਾ ਹੈ, ਇਹਦੀ ਐਗਜ਼ਾਮਪਲ ਲਿਖ ਲਓ ਕਿ ਉਹ ਬਹੁਤ ਨੇਕ ਆਦਮੀ ਹੈ, ਉਹ ਬਹੁਤ ਚੰਗਾ ਆਦਮੀ ਹੈ। ਇਹ ਸਭ ਕੁਝ ਕਿਹਦੇ ਵਿੱਚ ਆਏਗਾ? ਗੁਣ ਵਿੱਚ ਆਏਗਾ। ਅਗਰ ਸੈਕਿੰਡ ਗੱਲ ਕੀਤੀ ਜਾਵੇਗੀ, ਸੈਕਿੰਡ ਆਂਦਾ ਇਹਦਾ ਆਕਾਰ। ਸੈਕਿੰਡ ਲਿਖ ਲਓ, ਆਕਾਰ ਜਾਂ ਵਿਸਥਾਰ ਦੀ ਅਵਸਥਾ, ਕਿ ਇਹਦਾ ਆਕਾਰ ਕੀ ਹੈ।
ਠੀਕ ਹੈ, ਅਗਰ ਮੈਂ ਆਕਾਰ ਦੀ ਗੱਲ ਕਰਾਂ, ਇਹਦਾ ਆਕਾਰ ਕੀ ਹੈ? ਸੈਕਿੰਡ ਆਕਾਰ ਦੀ ਗੱਲ ਕੀਤੀ ਜਾਵੇਗੀ ਕਿ ਉਹ ਲੰਬਾ ਹੈ, ਉਹ ਪਤਲਾ ਹੈ, ਉਹ ਮੋਟਾ ਹੈ। ਇਹ ਸਭ ਕੁਝ ਕਿਹਦੇ ਅੰਦਰ ਆਏਗਾ? ਇੱਕ ਆਕਾਰ ਜਾਂ ਵਿਸਥਾਰ ਦੇ ਅੰਦਰ ਆਏਗਾ। ਠੀਕ ਹੈ, ਥਰਡ ਗੱਲ ਕੀਤੀ ਜਾਵੇਗੀ, ਥਰਡ ਜਿਹੜੀ ਅਵਸਥਾ ਹੈ ਉਹਦਾ ਨਾਮ ਹੁੰਦਾ ਦਸ਼ਾ। ਕਿ ਇਹਦੀ ਦਸ਼ਾ ਕੀ ਹੈ? ਕਿ ਪੁਰਾਣੀ ਹੈ, ਨਵੀਂ ਹੈ, ਨਰਮ ਹੈ ਜਾਂ ਗਰਮ ਹੈ, ਬਿਮਾਰ ਹੈ ਜਾਂ ਠੀਕ ਹੈ, ਇਹਦੀ ਦਸ਼ਾ ਕੀ ਹੈ? ਇਹ ਤਿੰਨ ਤਰੀਕੇ ਨਾਲ ਇਹਦੀ ਅਵਸਥਾਵਾਂ ਨੂੰ ਵੰਡਿਆ ਜਾਂਦਾ ਹੈ। ਠੀਕ ਹੈ, ਇਹ ਤਿੰਨ ਤਰੀਕੇ ਹੈ ਜਿਹਦੇ ਨਾਲ ਇਹਦੀ ਅਵਸਥਾਵਾਂ ਨੂੰ ਡਿਵਾਈਡ ਕੀਤਾ ਜਾਂਦਾ ਹੈ। ਨੈਕਸਟ ਅਸੀਂ ਇਹਦੇ ਕੁਝ ਭੇਦ ਦੇਖਾਂਗੇ ਕਿ ਇਹਨੂੰ ਵੰਡਿਆ ਕਿਸ ਤਰ੍ਹਾਂ ਗਿਆ ਹੈ। ਇਹਦੀ ਅਵਸਥਾ ਦੀ ਗੱਲ ਕੀਤੀ ਗਈ। ਗੁਣਵਾਚਕ ਵਿਸ਼ੇਸ਼ਣ ਦੀਆਂ ਕੁਝ ਕਿਸਮਾਂ ਹੁੰਦੀਆਂ ਹਨ। ਠੀਕ ਹੈ, ਗੁਣਵਾਚਕ ਦੀ ਕੁਝ ਕਿਸਮਾਂ ਹਨ। ਅਗਰ ਪੁੱਛਿਆ ਜਾਵੇ ਇਹਦੀ ਕਿਸਮਾਂ ਕਿੰਨੀਆਂ? ਤਿੰਨ ਹੈ। ਅਵਸਥਾਵਾਂ ਵੀ ਤਿੰਨ ਸੀਗੀਆਂ, ਜਿਹਦੇ ਵਿੱਚ ਅਸੀਂ Cover ਕੀਤਾ ਹੈ ਗੁਣ, ਆਕਾਰ ਤੇ ਦਸ਼ਾ। ਅਗਰ ਪੁੱਛਿਆ ਜਾਵੇਗਾ ਇਹਦੀ ਕਿਸਮਾਂ ਕਿੰਨੀਆਂ ਹਨ, ਤੁਸੀਂ ਯਾਦ ਰੱਖਣਾ ਤਿੰਨ। ਪਹਿਲੀ ਹੁੰਦੀ ਹੈ ਸਧਾਰਨ ਅਵਸਥਾ। ਸਧਾਰਨ ਅਵਸਥਾ ਗੁਣ ਵਿਸ਼ੇਸ਼ਣ ਦੀ ਪਹਿਲੀ ਅਵਸਥਾ ਹੈ, ਜਦੋਂ ਵਿਸ਼ੇਸ਼ਣ ਦੇ ਗੁਣ, ਔਗੁਣ ਜਾਂ ਵਿਸ਼ੇਸ਼ਤਾ ਨੂੰ ਸਧਾਰਨ ਵਿੱਚ ਹੀ ਦੱਸਿਆ ਜਾਵੇ ਕਿ ਉਹ ਬਿਮਾਰ ਹੈ, ਉਹ ਚੰਗਾ ਹੈ, ਉਹ ਮਾੜਾ ਹੈ। ਮਤਲਬ ਕਿ ਇੱਕ ਨੋਰਮਲੀ ਗੱਲ ਕਰਾਂਗੇ, ਉਹ ਕਿਹਦੇ ਅੰਦਰ ਆਏਗਾ? ਤੁਹਾਡਾ ਸਧਾਰਨ ਗੁਣ ਅਵਸਥਾ ਦੀ ਸਧਾਰਨ ਅਵਸਥਾ ਵਿੱਚ ਆਵੇਗਾ। ਜਿਵੇਂ ਗੋਰੀ ਕੁੜੀ ਪੜ੍ਹਾਈ ਵਿੱਚ ਕਮਜ਼ੋਰ ਹੈ, ਨੋਰਮਲ ਲਾਈਨ ਕੀਤੀ ਕਿ ਜਿਹੜੀ ਗੋਰੀ ਕੁੜੀ ਹੈ ਨਾ, ਉਹ ਕਿਸ 'ਚ ਕਮਜ਼ੋਰ ਹੈ? ਪੜ੍ਹਾਈ 'ਚ। ਬੁੱਢਾ ਆਦਮੀ ਪਾਠ ਕਰ ਰਿਹਾ ਹੈ। ਇਹ ਸਭ ਕਿਹਦੇ ਵਿੱਚ ਆ ਗਿਆ? ਇਹਦੀ ਸਧਾਰਨ ਅਵਸਥਾ ਵਿੱਚ ਆ ਗਿਆ। ਮਤਲਬ ਕਿ ਇਹਦੇ ਵਿੱਚ ਇਹਦੇ ਬਾਰੇ ਨੋਰਮਲੀ ਗੱਲ ਕੀਤੀ ਗਈ ਹੈ। ਠੀਕ ਹੈ, ਇਹਦੇ ਵਿੱਚ ਬਿਲਕੁਲ ਹੀ ਇਹਦੇ ਬਾਰੇ ਨੋਰਮਲੀ ਗੱਲ ਕੀਤੀ ਗਈ ਹੈ ਕਿ ਇਹ ਕਿਹੜੀ ਅਵਸਥਾ ਹੈ? ਸਧਾਰਨ। ਠੀਕ ਹੈ, ਜਿਹਦੇ ਵਿੱਚ ਸਧਾਰਨ ਤਰ੍ਹਾਂ ਗੱਲ ਕੀਤੀ ਜਾਂਦੀ ਹੈ। ਅਗਰ ਸੈਕਿੰਡ ਮੂਵ ਕਰਾਂਗੇ, ਅਧਿਕਤਰ ਅਵਸਥਾ। ਇੱਕ ਹੁੰਦਾ ਅਧਿਕਤਰ, ਇੱਕ ਹੁੰਦਾ ਅਧਿਕਤਮ। ਠੀਕ ਹੈ, ਜੈਸੇ ਇੰਗਲਿਸ਼ ਬੋਲਣਾ ਮਿਨੀਮਮ, ਮੈਕਸਿਮਮ, ਉਸੇ ਤਰ੍ਹਾਂ ਅਧਿਕਤਰ ਹੈ। ਅਧਿਕਤਰ ਦੂਸਰੇ ਨੰਬਰ ਤੇ ਆਉਂਦਾ ਹੈ। ਜਦੋਂ ਵਿਸ਼ੇਸ਼ਣ ਦੇ ਗੁਣ, ਔਗੁਣ ਜਾਂ ਵਿਸ਼ੇਸ਼ਤਾ ਦੱਸਣ ਸਮੇਂ ਦੋ ਵਿਸ਼ੇਸ਼ਤਾ ਦੀ ਆਪਸ ਵਿੱਚ ਤੁਲਨਾ ਕਰਦੇ ਹਨ। ਪੇਪਰ 'ਚ ਇਸ ਤਰ੍ਹਾਂ ਪੁੱਛਿਆ ਜਾਵੇਗਾ, ਕਿਹੜੇ ਵਿਸ਼ੇਸ਼ਣ ਵਿੱਚ ਦੋਵਾਂ ਵਿੱਚ ਤੁਲਨਾ ਕੀਤੀ ਜਾਂਦੀ ਹੈ ਜਾਂ ਫਿਰ ਇੱਕ ਦੂਜੇ ਨੂੰ ਅਧਿਕ ਜਾਂ ਵਧੇਰੇ ਦੱਸਿਆ ਜਾਂਦਾ ਕਿ ਉਹ ਉਹਦੇ ਨਾਲੋਂ ਚੰਗਾ ਹੈ। ਠੀਕ ਹੈ, ਉਹ ਕਿਹਦੇ ਵਿੱਚ ਆਉਂਦਾ ਹੈ? ਅਧਿਕਤਰ ਅਵਸਥਾ ਵਿੱਚ ਆਉਂਦਾ ਹੈ। ਇਹ ਮੁੰਡਾ ਉਸ ਨਾਲੋਂ ਬਹਾਦਰ ਹੈ। ਇਹ 'ਚ ਕੀ ਕੀਤੀ? ਉਸ ਮੁੰਡੇ ਦੀ ਦੂਜੇ ਮੁੰਡੇ ਨਾਲ ਤੁਲਨਾ ਕੀਤੀ। ਇਹ ਕਿਤਾਬ ਉਸ ਤੋਂ ਚੰਗੀ ਹੈ। ਮਤਲਬ ਕਿ ਅਗਰ ਦੋ ਚੀਜ਼ਾਂ, ਦੋ ਕਿਤਾਬਾਂ ਹੋ ਗਈਆਂ ਨਾ, ਇਹ ਕਿਤਾਬ ਐ ਮੇਰੀ ਕਿਤਾਬ ਹੈ, ਉਸ ਦੀ ਕਿਤਾਬ ਮੇਰੇ ਫਰੈਂਡ ਦੀ ਕਿਤਾਬ ਹੈ। ਅਗਰ ਦੋਨਾਂ ਵਿੱਚ ਤੁਲਨਾ ਹੋਣ ਲੱਗ ਪਏ, ਦੋਨਾਂ ਵਿੱਚ ਜ਼ਿਆਦਾ ਚੀਜ਼ ਨੂੰ ਦੱਸਣ ਲੱਗ ਪਏ, ਉਹ ਕਿਹਦੇ ਅੰਦਰ ਆਉਂਦਾ ਹੈ? ਉਹ ਆਉਂਦਾ ਤੁਹਾਡਾ ਅਧਿਕਤਰ ਦੇ ਅੰਦਰ ਆਉਂਦਾ ਹੈ। ਕਨਫਿਊਜ਼ ਨਹੀਂ ਹੋਣਾ, ਕਿਉਂਕਿ ਜੇ ਥਰਡ ਅਵਸਥਾ ਹੈ, ਅਧਿਕਤਮ ਹੈ। ਉਹ ਅਧਿਕਤਰ, ਅਧਿਕਤਮ ਕੀ ਹੁੰਦਾ? ਬਹੁਤ ਜ਼ਿਆਦਾ। ਇਹਦੇ ਵਿੱਚ ਕੀ ਹੈ? ਜਦੋਂ ਦੋ ਤੋਂ ਵੱਧ, ਉਹਦੇ ਵਿੱਚ ਦੋ ਚੀਜ਼ਾਂ ਸੀਗੀਆਂ, ਇਹਦੇ ਚ ਕੀ ਹੈ? ਦੋ ਤੋਂ ਵੱਧ ਵਿਸ਼ੇਸ਼ਤਾ ਦੀ ਤੁਲਨਾ ਕਰਦੇ ਇੱਕ ਦੂਸਰੇ ਸਾਰੇ ਵਿਸ਼ੇਸ਼ ਨਾਲ ਚੰਗਾ ਜਾਂ ਮਾੜਾ ਦੱਸਿਆ ਜਾਵੇ, ਉਹ ਗੁਣਵਾਚਕ ਦੀ ਅਧਿਕਤਮ ਅਵਸਥਾ ਹੁੰਦੀ ਹੈ। ਕਿਹੜੀ ਅਵਸਥਾ ਹੁੰਦੀ ਹੈ? ਅਧਿਕਤਮ ਅਵਸਥਾ ਹੁੰਦੀ। ਜਿਵੇਂ ਇਹ ਮੁੰਡਾ ਸਭ ਨਾਲੋਂ ਡਰਪੋਕ ਹੈ। ਉਹਦੇ ਵਿੱਚ ਅੱਗੇ ਮੈਂ ਬੋਲਦੀ ਨਾ, ਇਹ ਮੁੰਡਾ ਰਾਮ ਨਾਲੋਂ ਡਰਪੋਕ ਹੈ, ਉਹ ਕੀ ਸੀਗਾ? ਇਹਦਾ ਅਧਿਕਤਰ, ਕਿ ਦੋ ਚੀਜ਼ਾਂ ਨੂੰ ਮੂਵ ਕੀਤਾ। ਠੀਕ ਹੈ, ਦੋ ਚੀਜ਼ਾਂ ਨੂੰ ਉਹ ਕੀਤਾ, ਠੀਕ, ਕੰਪੈਰੀਜ਼ਨ ਕੀਤਾ। ਅਗਰ ਮੈਂ ਕੀ ਕਹਿ ਤਾ ਸਭ ਨਾਲ, ਇਹ ਜਿਹੜਾ ਸਭ ਵਰਡ ਹੈ ਨਾ, ਸਭ, ਸਭ ਮਤਲਬ ਕੀ ਹੈ? ਦੋ ਤੋਂ ਵੱਧ। ਇਹ ਕਾਰ ਸਭ ਨਾਲੋਂ ਕੀਮਤੀ ਹੈ। ਪੇਪਰ 'ਚ ਇੱਦਾਂ ਵੀ ਆ ਸਕਦਾ ਹੈ, ਜਿਹੜਾ ਸਭ ਵਰਡ ਹੈ ਉਹ ਕਿਹਦੇ ਅੰਦਰ ਆਉਂਦਾ ਹੈ? ਉਹ ਆਉਂਦਾ ਤੁਹਾਡਾ ਅਧਿਕਤਮ 'ਚ। ਜਦੋਂ ਪੂਰੇ ਨੂੰ ਹੋਲ 'ਚ ਦੇਖਿਆ ਜਾਂਦਾ, ਜਦੋਂ ਪੂਰਾ ਹੋਲ ਦੇਖਿਆ ਜਾਂਦਾ ਹੈ, ਉਹ ਗੁਣਵਾਚਕ ਦੀ ਅਧਿਕਤਮ ਅਵਸਥਾ ਹੁੰਦੀ ਹੈ, ਠੀਕ ਹੈ? ਉਹ ਗੁਣਵਾਚਕ ਦੀ ਅਧਿਕਤਮ ਅਵਸਥਾ ਹੁੰਦੀ ਹੈ। ਨੈਕਸਟ ਅੱਗੇ ਮੂਵ ਕਰਾਂਗੇ। ਨੈਕਸਟ ਸਾਡਾ ਹੋਏਗਾ ਸੈਕਿੰਡ। ਸੈਕਿੰਡ ਅਸੀਂ ਕਰਾਂਗੇ ਸੰਖਿਆਵਾਚਕ। ਸੰਖਿਆਵਾਚਕ ਸਭ ਨੂੰ ਪਤਾ ਕਾਊਂਟਿੰਗ ਹੈ, ਬਟ ਕਾਊਂਟਿੰਗ ਦੇ ਵੀ ਅੱਗੇ ਪਾਰਟ ਹੈ, ਕਾਊਂਟਿੰਗ ਦੇ ਵੀ ਅੱਗੇ ਪਾਰਟ ਹੈ। ਅਗਰ ਡੈਫੀਨੇਸ਼ਨ ਦੀ ਗੱਲ ਕੀਤੀ ਜਾਏ ਬੱਚੇ, ਉਹ ਸ਼ਬਦ ਜੋ ਆਪਣੀ ਵਿਸ਼ੇਸ਼ਤਾ ਦੀ ਗਿਣਤੀ ਜਾਂ ਦਰਜਾ ਦੱਸਣ, ਠੀਕ ਹੈ, ਗਿਣਤੀ ਵੀ ਦੱਸਦੇ ਆ ਹੋਰ ਦਰਜਾ, first position, second position, third position, ਉਹਨਾਂ ਨੂੰ ਗਿਣਤੀਵਾਚਕ ਵਿਸ਼ੇਸ਼ਣ ਕਿਹਾ ਜਾਂਦਾ। ਜਿਵੇਂ ਪਹਿਲਾ, ਪੰਜਵਾਂ, ਛੇਵਾਂ, 50, ਦੋ ਗੁਣਾ, ਅੱਧਾ, ਪੌਣਾ, ਥੋੜਾ, ਇਹ ਸਭ ਕਿਹਦੇ ਅੰਦਰ ਆਉਂਦੇ ਆ? ਇਹ ਸਭ ਆਉਂਦੇ ਸੰਖਿਆਵਾਚਕ ਵਿਸ਼ੇਸ਼ਣ ਅੰਦਰ ਆਉਂਦੇ ਆ। ਜਿਵੇਂ ਮੇਰੇ ਦਾਦੀ ਜੀ ਦੀ ਉਮਰ 80 ਸਾਲ ਹੈ, ਜਾਂ 80 ਕੀ ਹੈ? ਇਹਦੀ ਸੰਖਿਆ ਹੈ। ਜਿਹੜਾ 80 ਕੀ ਹੈ? ਇਹਦੀ ਸੰਖਿਆ ਹੈ। ਜਿਵੇਂ ਸਰਵਨ ਕੋਲੋਂ ਦੋ ਕਾਰਾਂ ਹਨ, ਸਰਵਨ ਕੋਲੋਂ ਦੋ ਕਾਰਾਂ ਹਨ, ਠੀਕ ਹੈ, ਦੋ ਕੀ ਆ ਗਿਆ? ਇਹਦੀ ਗਿਣਤੀ ਆ ਗਈ। ਦੋ ਕੀ ਆ ਗਿਆ? ਇਹਦੀ ਗਿਣਤੀ ਆ ਗਈ, ਠੀਕ ਹੈ। ਮੈਂ ਇਹ 'ਚ ਕੀ ਹੈ? 80, ਜਿਵੇਂ 80 ਵੀ ਗਿਣਤੀ ਹੈ, 80 ਗਿਣਤੀ ਹੈ, ਠੀਕ ਹੈ। ਜਿਹੜੀ 2 ਹੈ ਉਹ ਵੀ ਕੀ ਹੈ? ਗਿਣਤੀ ਹੈ, ਠੀਕ ਹੈ। ਜਿਹੜਾ 2 ਹੈ ਉਹ ਵੀ ਕੀ ਹੈ? ਗਿਣਤੀ ਹੈ। ਜਿਹੜਾ 80 ਹੈ ਉਹ ਵੀ ਕੀ ਹੈ? ਗਿਣਤੀ ਹੈ। ਇਹ ਸਭ ਕੁਝ ਆਂਦਾ ਹੈ ਗਿਣਤੀਵਾਚਕ ਅੰਦਰ। ਹੁਣ ਗਿਣਤੀਵਾਚਕ ਨੂੰ ਵੀ ਦੋ ਤਰੀਕੇ ਨਾਲ ਵਰਤਿਆ ਜਾਂਦਾ ਹੈ, ਠੀਕ ਹੈ। ਸੋ ਲਿਖ ਲਓ ਇਹਨੂੰ, ਗਿਣਤੀਵਾਚਕ ਸੰਖਿਆਵਾਚਕ ਨੂੰ ਵੀ ਦੋ ਤਰ੍ਹਾਂ ਨਾਲ ਡਿਵਾਈਡ ਕੀਤਾ ਜਾਂਦਾ ਹੈ। ਇੱਕ ਹੁੰਦੀ ਹੈ ਨਿਸ਼ਚਿਤ, ਠੀਕ ਹੈ, ਇੱਕ ਹੁੰਦੀ ਹੈ ਨਿਸ਼ਚਿਤ, ਇੱਕ ਹੁੰਦੀ ਹੈ ਅਨਿਸ਼ਚਿਤ। ਮਤਲਬ ਕਿ ਇੱਕ ਦਾ ਪੂਰਾ ਪਤਾ ਹੁੰਦਾ ਹੈ, ਇੱਕ ਦਾ ਪੂਰਾ ਪਤਾ ਨਹੀਂ ਹੁੰਦਾ। ਇਹਨੂੰ ਦੋ ਤਰੀਕੇ ਨਾਲ ਡਿਵਾਈਡ ਕੀਤਾ ਜਾਂਦਾ ਹੈ। ਅਗਰ ਮੈਂ ਨਿਸ਼ਚਿਤ ਦੀ ਗੱਲ ਕਰਾਂ, ਜਿਹੜਾ ਨਿਸ਼ਚਿਤ ਹੋਏਗਾ ਨਾ, ਤੁਹਾਨੂੰ ਉਹਦੇ ਬਾਰੇ ਪੂਰਾ ਹੀ ਪਤਾ ਹੋਏਗਾ, ਉਹਦੇ ਬਾਰੇ ਪੂਰਾ ਹੀ ਪਤਾ ਹੋਵੇਗਾ। ਜਿਵੇਂ ਮੈਂ ਕਹਾਂਗੀ 1, 2, 3, 4, ਇਹ ਸਭ ਕੁਝ ਮੇਰਾ ਕਿਹਦੇ ਅੰਦਰ ਆਉਂਦਾ ਹੈ? ਨਿਸ਼ਚਿਤ ਦੇ ਅੰਦਰ ਆਉਂਦਾ ਹੈ, ਠੀਕ ਹੈ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ, ਇਹਨੂੰ ਨਾਲ ਨਾਲ ਨੋਟ ਕਰਦੇ ਰਹੋ। ਅਗਰ ਮੈਂ ਨਿਸ਼ਚਿਤ ਦੀ ਗੱਲ ਕਰਾਂ, ਇਹਦੇ ਬਾਰੇ ਸਾਨੂੰ ਪੂਰਾ ਪਤਾ ਹੁੰਦਾ, ਜਿਵੇਂ 1, 2, 3, 4, ਇਹ ਕੀ ਹੈ? ਇੱਕ ਗਿਣਤੀ ਹੈ। ਹੁਣ ਅੱਗੇ ਬੱਚੇ ਇਹਨਾਂ ਨੂੰ ਵੀ ਡਿਵਾਈਡ ਕੀਤਾ ਗਿਆ ਹੈ, ਅੱਗੇ ਇਹਨਾਂ ਨੂੰ ਵੀ ਡਿਵਾਈਡ ਕੀਤਾ ਗਿਆ। ਸਭ ਤੋਂ ਪਹਿਲਾਂ ਅਸੀਂ ਨਿਸ਼ਚਿਤ ਵਾਚਕ ਵਿੱਚ ਕਰਾਂਗੇ ਅਪੂਰਨ ਅੰਕ। ਅਗਲਾ ਸਾਡਾ ਨਿਸ਼ਚਿਤ ਵਾਚਕ ਚ ਹੋਏਗਾ ਅਪੂਰਨ ਅੰਕ। ਅਪੂਰਨ ਅੰਕ ਕਿਹੜੇ ਹੋਣਗੇ? ਜਿਨ੍ਹਾਂ ਬਾਰੇ ਪੂਰਾ ਨਹੀਂ ਪਤਾ। ਜਿਵੇਂ ਅਸੀਂ ਕਵਾਂਗੇ ਡੇਢ, ਡੇਢ ਚੀਜ਼ ਕੀ ਹੈ? ਅੱਧੀ ਹੈ ਨਾ। ਅਗਰ ਮੈਂ ਬੋਲਾਂ ਢਾਈ, ਢਾਈ ਵੀ ਕਿਹਦੇ ਅੰਦਰ ਆਏਗਾ? ਅਪੂਰਨ ਅੰਦਰ ਆਏਗਾ। ਅਗਰ ਮੈਂ ਬੋਲਾਂ ਅੱਧਾ, ਅੱਧਾ ਵੀ ਕਿਹਦੇ ਅੰਦਰ ਆਏਗਾ? ਅਪੂਰਨ ਅੰਦਰ ਆਏਗਾ। ਇਹ ਆਏਗਾ ਪੌਣਾ। ਇਹ ਸਭ ਕੁਝ ਕਿਹਦੇ ਪਾਰਟ ਹੈ? ਇਹ ਸੀਗੇ ਨਿਸ਼ਚਿਤ ਦੇ। ਉਸ ਤੋਂ ਬਾਅਦ ਆਂਦਾ ਕ੍ਰਮਵਾਰ। ਉਸ ਤੋਂ ਬਾਅਦ ਇਹਦੇ ਅੰਦਰ ਕ੍ਰਮਵਾਰ ਵੀ ਆਂਦਾ। ਕ੍ਰਮਵਾਰ ਮਤਲਬ ਕਿ ਜਿਹਦੇ ਵਿੱਚ ਦਰਜਾ ਦੱਸਿਆ ਜਾਵੇ, ਜਿਹਦੇ ਵਿੱਚ ਦਰਜਾ ਦੱਸਿਆ ਜਾਵੇ। ਜਿਵੇਂ ਕਵਾਂ ਕਿ ਸੱਤਵਾਂ, ਅੱਠਵਾਂ, ਨੌਵਾਂ, ਇਹਦੇ 'ਚ ਕੀ ਦੱਸਿਆ? ਇਹਦੇ 'ਚ ਮੈਂ ਦਰਜਾ ਦੱਸਿਆ, ਠੀਕ ਹੈ। ਉਸ ਤੋਂ ਬਾਅਦ ਆਂਦਾ ਸਮੁੱਚਾ। ਸਮੁੱਚਾ ਬੋਧਕ ਕੀ ਹੁੰਦਾ? ਜਿਹੜਾ ਪੂਰੀ ਦਾ ਪੂਰੀ ਬੋਧ ਕਰਵਾਏ। ਥਰਡ ਲਿਖ ਲਓ। ਸਮੁੱਚਤਾ ਕੀ ਹੁੰਦੀ ਹੈ? ਜਿਹਦੇ ਵਿੱਚ ਪੂਰੀ ਗਿਣਤੀ ਦੱਸੀ ਜਾਏ, ਜਿਹਦੇ 'ਚ ਪੂਰੀ ਗਿਣਤੀ ਦੱਸੀ ਜਾਏ। ਜਿਵੇਂ ਮੈਂ ਕਵਾਂ ਤਿੰਨੋਂ, ਸਾਰੇ ਆ ਗਏ, ਤਿੰਨੋਂ ਤਿੰਨੇ ਆ ਗਏ, ਠੀਕ ਹੈ। ਜਿਵੇਂ ਮੈਂ ਕਵਾਂ ਚਾਰੋਂ, ਚਾਰੇ ਆ ਜਾਓ, ਠੀਕ ਹੈ, ਸੱਤੋਂ ਆ ਜਾਓ। ਇਹ ਵਾਲੇ ਵਰਡ ਕਿਹਦੇ ਵਿੱਚ ਆਉਂਦੇ ਆ? ਇਹ ਵਾਲੇ ਸਮੁੱਚਤਾ ਵਿੱਚ ਆਉਂਦੇ ਆ, ਠੀਕ ਹੈ। ਇਹ ਵਾਲੇ ਕਿਹਦੇ ਵਿੱਚ ਆਉਂਦੇ ਆ? ਸਮੁੱਚਤਾ ਵਿੱਚ ਆਉਂਦੇ ਆ, ਠੀਕ ਹੈ। ਸਾਰੇ ਪਾਰਟ ਸੀਗੇ ਨਿਸ਼ਚਿਤ ਦੇ। ਅਗਰ ਗੱਲ ਕੀਤੀ ਜਾਵੇ ਅਨਿਸ਼ਚਿਤ, ਹੁਣ ਅਨਿਸ਼ਚਿਤ ਦਾ ਮਤਲਬ ਸਭ ਨੂੰ ਪਤਾ ਹੈ ਕਿ ਜਿਹਦੇ ਬਾਰੇ ਕਿਸੇ ਨੂੰ ਪੂਰੀ ਜਾਣਕਾਰੀ ਨਹੀਂ ਹੁੰਦੀ। ਅਗਰ ਮੈਂ ਗੱਲ ਕਰਾਂ ਅਨਿਸ਼ਚਿਤ ਦੀ, ਇਹਦੇ ਵਿੱਚ ਕੀ ਹੁੰਦਾ ਹੈ? ਅਨੁਮਾਨ ਲਗਾਇਆ ਜਾਂਦਾ। ਅਗਰ ਪੁੱਛਿਆ ਜਾਵੇਗਾ ਕਿਹਦੇ ਵਿੱਚ ਅਨੁਮਾਨ ਲਗਾਉਂਦੇ ਆ, ਇਹਦੇ ਵਿੱਚ ਅਨੁਮਾਨ ਲਗਾਇਆ ਜਾਂਦਾ। ਜੇ ਮੈਂ ਕਵਾਂ 5 ਕੁ ਦੀ ਆਈ ਹੈ ਚੀਜ਼, 5 ਕੁ ਦੀ ਆਈ ਹੈ, ਤੁਹਾਨੂੰ ਪੱਕਾ ਨਹੀਂ ਪਤਾ ਕਿੰਨੇ ਦੀ ਆਈ ਹੈ। ਇੱਕ ਅੱਧਾ, ਠੀਕ ਹੈ, ਇੱਕ ਅੱਧਾ, ਥੋੜਾ, ਹੁਣ ਥੋੜਾ ਕਿੰਨਾ ਕੀ ਪਤਾ ਕਿੰਨਾ ਥੋੜਾ। ਬਹੁਤੇ, ਬਹੁਤੇ ਕਿੰਨੇ ਪਤਾ ਨਹੀਂ। ਕਈ ਲੋਕੀ ਆਏ ਸੀ, ਕਈ ਕਿੰਨੇ, ਇੱਕ ਹੈ, ਦੋ ਹੈ, ਤਿੰਨ ਹੈ, ਸਾਨੂੰ ਕੀ ਪਤਾ। ਇਹ ਸਭ ਕੁਝ ਸੰਖਿਆਵਾਚਕ ਦੇ ਅੰਦਰ ਆਉਂਦੇ ਹੈ। ਔਰ ਕਿਹੜੇ ਪੇਜ 'ਚ ਤੇ ਕਿਹੜੇ ਵਿੱਚ ਆਉਂਦੇ ਆ, ਕਿਹੜੇ ਵਿੱਚ ਆਉਂਦੇ ਆ? ਇਹ ਸਾਰੇ ਹੀ ਅਨਿਸ਼ਚਿਤ ਵਾਚਕ ਦੇ ਵਿੱਚ ਆਉਂਦੇ ਆ, ਠੀਕ ਹੈ। ਇਹ ਸਾਰੇ ਹੀ ਅਨਿਸ਼ਚਿਤ ਵਾਚਕ ਦੇ ਵਿੱਚ ਆਉਂਦੇ ਆ। ਅੱਗੇ ਦੇਖੋ ਬੱਚੇ, ਨੈਕਸਟ ਹੈ ਪਰਿਣਾਮਵਾਚਕ। ਪਰਿਣਾਮਵਾਚਕ ਜਾਂ, ਠੀਕ ਹੈ, ਇਹਦੇ ਵਿੱਚ ਕੀ ਹੁੰਦਾ ਹੈ? ਇਹਦੇ ਵਿੱਚ ਇਹ ਸ਼ਬਦ ਜੋ ਆਪਣੇ ਵਿਸ਼ੇਸ਼ਤਾ ਦੀ ਮਿੰਤੀ, ਗਿਣਤੀ ਆਂਦਾ ਹੈ, ਉਹਦੇ ਕਾਊਂਟਿੰਗ ਆਂਦਾ ਦੂਜੇ 'ਚ, ਠੀਕ ਹੈ, ਜੋ ਪਹਿਲਾਂ ਕੀਤਾ ਸੀਗਾ। ਪਰਿਮਾਣ ਚ ਆਂਦੀ ਮਿੰਤੀ, ਧਿਆਨ ਰੱਖਣਾ ਕਿਉਂਕਿ ਮਾਨ ਮਿੰਤੀ ਸੁਝਾਅ ਕਰ ਲਿਓ, ਠੀਕ ਹੈ। ਮਿੰਤੀ ਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ 3 ਮੀਟਰ, 3 ਮੀਟਰ ਨੂੰ ਮਿਣਿਆ ਜਾ ਸਕਦਾ ਹੈ। ਬਹੁਤ ਸਾਰੇ, ਬਹੁਤ ਸਾਰੇ, 2 ਕਿਲੋ, ਥੋੜਾ ਜਿਹਾ। ਹੁਣ ਦੇਖੋ 2 ਕੁ ਕਿਲੋ, ਇਹ ਕੁ ਵਰਡ ਆ ਗਿਆ, ਤੁਹਾਨੂੰ ਚੇਤਾ ਆ ਗਿਆ ਕਿ ਇਹਦਾ ਪਿਛਲੀ ਸਲਾਈਡ 'ਚ ਕਰਕੇ ਆਏ ਸੀਗੇ। ਇਹ ਕੁ ਵਰਡ ਕਿਹ ਚ ਆਉਂਦਾ? ਅਨਿਸ਼ਚਿਤ ਚ ਆਉਂਦਾ। ਇਸੇ ਤਰ੍ਹਾਂ ਇਹਨੂੰ ਵੀ ਬੱਚੇ ਦੇਖੋ, ਮੈਨੂੰ 10 ਲੀਟਰ ਤੇਲ ਚਾਹੀਦਾ ਹੈ, 10 ਲੀਟਰ ਕੀ ਹੈ? ਕਿਸੇ ਦੀ ਮਿੰਤੀ ਹੈ। ਅਰਬਾਜ਼ ਨੇ ਬਹੁਤ ਸਾਰਾ ਧਨ, ਬਹੁਤ ਸਾਰਾ ਕੀ ਹੈ? ਇਹ ਵੀ ਕਿਸੇ ਦੀ ਮਿੰਤੀ ਹੈ, ਠੀਕ ਹੈ। ਹੁਣ ਇਹਨੂੰ ਵੀ ਦੋ ਤਰ੍ਹਾਂ ਨਾਲ ਡਿਵਾਈਡ ਕੀਤਾ ਜਾਂਦਾ ਹੈ। ਇਹ ਵੀ ਕਿਹਦੇ ਵਿੱਚ ਡਿਵਾਈਡ ਹੁੰਦੇ ਹਨ? ਨਿਸ਼ਚਿਤ ਤੇ ਅਨਿਸ਼ਚਿਤ ਵਿੱਚ। ਇਹ ਵੀ ਦੋ ਤਰ੍ਹਾਂ ਨਾਲ ਡਿਵਾਈਡ ਹੁੰਦੇ ਹਨ, ਨਿਸ਼ਚਿਤ ਤੇ ਅਨਿਸ਼ਚਿਤ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਨਿਸ਼ਚਿਤ, ਕਿ ਨਿਸ਼ਚਿਤ ਵਿੱਚ ਕਿਹੜੇ ਕਿਹੜੇ ਮੇਨ ਵਰਡ ਆਉਂਦੇ ਹੈ, ਠੀਕ ਹੈ। ਨਿਸ਼ਚਿਤ ਵਿੱਚ ਕਿਹੜੇ ਕਿਹੜੇ ਮੇਨ ਵਰਡ ਆਉਂਦੇ ਆ। ਅਗਰ ਨਿਸ਼ਚਿਤ ਦੇ ਮੇਨ ਵਰਡ ਦੀ ਗੱਲ ਕੀਤੀ ਜਾਵੇ, ਇਹਦੇ ਵਿੱਚ ਜਿਵੇਂ ਕਵਾਂ 2 ਕੁ ਹੱਥ ਲੰਬਾ ਰੱਸਾ, 2 ਕੁ ਹੱਥ ਮਤਲਬ ਕਿ 2 ਕੁ ਹੱਥ ਹੈ, ਠੀਕ ਹੈ। ਕਨਫਿਊਜ਼ ਨਹੀਂ ਹੋਣਾ, ਪਿਛਲੇ ਵਾਲਾ ਗਿਣਤੀ ਵਾਲਾ ਸੀਗਾ। ਅਗਰ ਮੈਂ ਕਵਾਂ 2 ਕੁ ਲੀਟਰ ਦੁੱਧ, ਐਸੇ ਜਿਹੜੇ ਵਰਡ ਹੋਣਗੇ ਉਹਦੇ ਵਿੱਚ ਤਾਂ ਅਨਿਸ਼ਚਿਤ ਵਿੱਚ ਸੀਗੇ, ਇਹਦੇ ਵਿੱਚ ਆਣਗੇ। ਅਗਰ ਮੈਂ ਕਵਾਂ 4 ਕੁ ਗਿੱਠ ਭਰ, ਇਹ ਇੰਪੋਰਟੈਂਟ ਹੈ, ਗਿੱਠ ਭਰ, ਗਿੱਠ ਭਰ ਮਤਲਬ ਨਿਸ਼ਚਿਤ ਹੈ। ਅਗਰ ਗਿੱਠ ਨੂੰ ਮਿਣ ਸਕਦੇ ਨਾ ਕਿੰਨੀ ਗਿੱਠ ਚੀਜ਼ ਹੈ, ਹੈ ਨਾ, ਗਿੱਠ ਭਰ ਕੀ ਹੈ? ਨਿਸ਼ਚਿਤ ਹੈ। ਮੁੱਠ ਕੁ ਚੀਨੀ, ਕਿੰਨੀ ਚੀਨੀ ਲੈ ਕੇ ਆਈ ਉਹਦੇ ਘਰੋਂ ਮੈਂ? ਮੁੱਠ ਕੁ ਚੀਨੀ। ਇਹ ਸਾਰੇ ਹੀ ਕਿਹਦੇ ਵਿੱਚ ਆਉਂਦੇ ਹਨ? ਇਹ ਸਾਰੇ ਹੀ ਨਿਸ਼ਚਿਤ ਵਿੱਚ ਆਉਂਦੇ ਹਨ। ਅਗਰ ਗੱਲ ਕੀਤੀ ਜਾਵੇ ਅਨਿਸ਼ਚਿਤ ਦੀ, ਅਗਰ ਗੱਲ ਕੀਤੀ ਜਾਵੇ ਅਨਿਸ਼ਚਿਤ ਦੀ, ਅਨਿਸ਼ਚਿਤ ਨੂੰ ਪਤਾ ਹੀ ਹੈ ਕੀ ਕੀ ਆਂਦਾ ਹੈ। ਚੀਜ਼ ਥੋੜੀ ਹੈ, ਚੀਜ਼ ਜ਼ਿਆਦਾ ਹੈ, ਚੀਜ਼ ਸਾਰੀ ਹੈ, ਸਾਰੇ ਦਾ ਸਾਰਾ ਦੇ ਦਿਓ, ਬਹੁਤਾ ਦੇ ਦਿਓ, ਇਹ ਸਭ ਕੁਝ ਕਿਹਦੇ ਵਿੱਚ ਆਂਦਾ ਹੈ? ਅਨਿਸ਼ਚਿਤ ਵਿੱਚ ਆਂਦਾ ਹੈ। ਇਹ ਸੀਗਾ ਤੁਹਾਡਾ ਪਰਿਮਾਣ ਵਾਚਕ। ਠੀਕ ਹੈ, ਉਸ ਤੋਂ ਬਾਅਦ ਗੱਲ ਕਰਾਂਗੇ ਨਿਸ਼ਚੈਵਾਚਕ। ਨਿਸ਼ਚੈਵਾਚਕ ਜੋ ਵਿਸ਼ੇਸ਼ਣ ਸ਼ਬਦ ਆਪਣੇ ਵਿਸ਼ੇਸ਼ਾਂ ਨੂੰ ਇਸ਼ਾਰੇ ਨਾਲ ਆਮ ਤੋਂ ਖਾਸ ਬਣਾਉਂਦੇ ਹਨ। ਮਤਲਬ ਕਿ ਨਿਸ਼ਚੈਵਾਚਕ ਦਾ ਮਤਲਬ ਕੀ ਹੈ? ਜੋ ਚੀਜ਼ ਇਸ਼ਾਰੇ ਜਗ੍ਹਾ ਤੇ ਇੱਕ ਚੀਜ਼ ਹੋਰ ਆ ਸਕਦੀ ਪੇਪਰ 'ਚ, ਸੰਕੇਤ ਬਣਾਉਂਦੇ ਹਨ, ਉਹਨਾਂ ਨੂੰ ਨਿਸ਼ਚੈਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਆ, ਉਹ, ਉਸ, ਇਸ, ਇਹ ਸਭ ਕੌਣ ਹੈ? ਇਹ ਸਭ ਨਿਸ਼ਚੈਵਾਚਕ ਚ ਆਂਦਾ ਹੈ। ਇਹ ਮੇਰਾ ਘਰ ਹੈ, ਮੈਂ ਇਸ਼ਾਰਾ ਕੀਤਾ ਨਾ, ਇਹ ਮੇਰਾ ਘਰ ਹੈ, ਮਤਲਬ ਕਹਿੰਦਾ ਮੈਨੂੰ ਸਾਈਨ ਦਿੱਤਾ ਕਿ ਇਹ ਮੇਰਾ ਘਰ ਹੈ। ਉਹ ਹਰਕੀਰਤ ਦੀ ਦੁਕਾਨ ਹੈ, ਇਹ ਵੀ ਦੁਕਾਨ ਉਹਦੀ ਹੈ, ਮਤਲਬ ਕਿ ਇਹਦੇ ਵਿੱਚ ਵੀ ਮੈਂ ਕੀ ਕੀਤਾ ਹੈ? ਇਹਦੇ ਵਿੱਚ ਵੀ ਮੈਂ ਇਸ਼ਾਰਾ ਕੀਤਾ ਹੈ। ਇਹਨਾਂ ਨੂੰ ਵੀ ਦੋ ਤਰੀਕੇ ਨਾਲ ਵੰਡਿਆ ਜਾਂਦਾ ਹੈ, ਇਹਨਾਂ ਨੂੰ ਦੋ ਤਰੀਕੇ ਨਾਲ ਡਿਵਾਈਡ ਕੀਤਾ ਗਿਆ ਹੈ। ਪਹਿਲਾ ਹੁੰਦਾ ਨਿਕਟਵਰਤੀ, ਇੱਕ ਹੁੰਦਾ ਦੂਰਵਰਤੀ। ਪਹਿਲਾਂ ਅਸੀਂ ਕਰਾਂਗੇ ਨਿਕਟਵਰਤੀ। ਜੋ ਵਿਸ਼ੇਸ਼ਣ ਸ਼ਬਦ ਨੇੜੇ ਦੀ ਵਸਤੂ ਵੱਲ ਇਸ਼ਾਰਾ ਕਰਕੇ ਉਸ ਨੂੰ ਆਮ ਤੋਂ ਖਾਸ ਬਣਾਉਂਦੇ ਹਨ, ਉਸ ਨੂੰ ਨਿਕਟਵਰਤੀ ਕਿਹਾ ਜਾਂਦਾ ਹੈ। ਜਿਵੇਂ ਇਹ ਮੇਰੀ ਕਿਤਾਬ ਹੈ, ਇਹ ਤੇ ਇਸ, ਇਹ ਦੋਨੋਂ ਵਰਡ, ਇਹ, ਅਹੀ, ਇਸ, ਇਹ ਤਿੰਨੋਂ ਵਰਡ ਕਿਹਦੇ ਵਿੱਚ ਆ ਗਏ ਹੈ? ਤਿੰਨੋਂ ਵਰਡ ਨਿਸ਼ਚੈਵਾਚਕ ਵਿੱਚ ਆ ਗਏ ਹੈ। ਇਹਦੇ ਨਾਲ ਕੀ ਹੋ ਗਿਆ? ਚੀਜ਼ ਕੀ ਹੈ? ਲਾਗੇ ਹੈ। ਚੀਜ਼ ਨੂੰ ਕੀ ਦੱਸ ਰਿਹਾ? ਲਾਗੇ ਹੈ। ਇਹ ਅਗਰ ਮੈਂ ਕਵਾਂ ਇਹ ਘਰ ਮੇਰਾ ਹੈ, ਇਹ ਘਰ ਸਾਡਾ ਹੈ, ਇਹ ਕਿਤਾਬ ਮੇਰੀ ਹੈ, ਇਹ ਕੀ ਹੈ? ਨਿਕਟਵਾਚਕ ਹੈ, ਮਤਲਬ ਕਿ ਲਾਗੇ ਦੀ ਚੀਜ਼ ਨੂੰ ਦਰਸਾ ਰਹੇ ਹੈ। ਅਗਰ ਬੱਚੇ ਮੈਂ ਗੱਲ ਕਰਾਂ ਦੂਰਵਾਚਕ ਦੀ, ਦੂਰਵਰਤੀ ਨਿਸ਼ਚੈਵਾਚਕ ਦੀ, ਇਹ ਦੂਰ ਵੱਲ ਇਸ਼ਾਰਾ ਕਰਨਗੇ। ਦੂਰ ਦੀ ਵਸਤੂ ਵੱਲ ਇਸ਼ਾਰਾ ਕਰਕੇ ਉਸ ਨੂੰ ਆਮ ਤੋਂ ਖਾਸ ਬਣਾਉਣ ਵਾਲੇ ਸ਼ਬਦਾਂ ਨੂੰ ਦੂਰਵਰਤੀ ਨਿਸ਼ਚੈਵਾਚਕ ਕਹਿੰਦੇ ਹਨ। ਜਿਵੇਂ ਉਹ, ਆਹੂ, ਇਹ ਦੋਨੋਂ ਵਰਡ ਕਿਹਦੇ ਵਿੱਚ ਆਉਂਦੇ ਹੈ? ਇਹ ਦੋਨੋਂ ਵਰਡ ਦੂਰਵਰਤੀ ਵਿੱਚ ਆਉਂਦੇ ਹੈ। ਇਹ ਵਰਡ ਬਹੁਤ ਹੀ ਇੰਪੋਰਟੈਂਟ ਹੈ, ਐਗਜ਼ਾਮ 'ਚ ਕੀ ਕਰਨਗੇ, ਉਹ ਪੁੱਛ ਲੈਣਗੇ ਉਹ ਕੀ ਹੈ, ਉਹ ਕੀ ਹੈ। ਤੁਸੀਂ ਯਾਦ ਰੱਖਣਾ, ਤੁਸੀਂ ਇੱਕ ਐਗਜ਼ਾਮਪਲ, ਉਹ ਮੇਰਾ ਘਰ ਹੈ, ਉਹ ਆ ਰਿਹਾ ਹੈ, ਮਤਲਬ ਕਿ ਬੜਾ ਹੀ ਦੂਰ ਹੈ, ਹਜੇ ਆਇਆ ਨਹੀਂ ਹੈ, ਬੜਾ ਹੀ ਦੂਰ ਹੈ। ਇਸ ਕਰਕੇ ਇਹ ਵਰਡ ਕਿਹਦੇ ਵਿੱਚ ਆਉਂਦੇ ਹੈ? ਇਹ ਦੂਰਵਰਤੀ ਚ ਆਉਂਦੇ। ਜਿਵੇਂ ਉਹ ਬਲਜੀਤ ਦਾ ਮੋਟਰਸਾਈਕਲ ਹੈ, ਉਹ ਸੰਗੀਤਾ ਦੀ ਕਾਰ ਹੈ, ਮਤਲਬ ਕਿ ਚੀਜ਼ ਕੀ ਹੈ? ਦੂਰ ਹੈ, ਇਹਦੇ ਨਾਲ ਦੂਰ ਦੂਰ ਤੱਕ ਮੇਰਾ ਕੋਈ ਵੀ ਸੰਬੰਧ ਨਹੀਂ ਹੈ। ਠੀਕ ਹੈ ਬੱਚੇ, ਅੱਗੇ ਸਾਡਾ ਲਾਸਟ ਹੈਗਾ ਵਿਸ਼ੇਸ਼ਣ ਹੈ ਵਾਲਾ, ਪੰਜਵਾਂ ਵਿਸ਼ੇਸ਼ਣ ਸੀਗਾ ਪੜਨਾਮੀ ਵਿਸ਼ੇਸ਼ਣ। ਪੜਨਾਮੀ ਵਿਸ਼ੇਸ਼ਣ ਅਗਰ ਤੁਹਾਨੂੰ ਮੈਂ ਸਿੰਪਲੀ ਮਤਲਬ ਸਮਝਾ ਦਾਂ, ਪੜਨਾਮੀ ਕੀ ਹੁੰਦਾ ਹੈ? ਪੜਨਾਮ ਦੀ ਜਗ੍ਹਾ ਤੇ ਆ ਕੇ ਉਹਦੀ ਵਿਸ਼ੇਸ਼ ਦੱਸੇ। ਜਿਵੇਂ ਪੜਨਾਮੀ ਵਿਸ਼ੇਸ਼ਣ ਨਾਵਾਂ ਨਾਲ ਆ ਕੇ ਵਿਸ਼ੇਸ਼ਣ ਦਾ ਕੰਮ ਕਰਨ ਵਾਲੇ ਪੜਨਾਵਾਂ ਨੂੰ ਪੜਨਾਮੀ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਹੜੇ ਸ਼ਬਦ ਨਾਵਾਂ ਨਾਲ ਆ ਕੇ ਕੰਮ ਕਿਹੜਾ ਕਰ ਰਿਹਾ? ਵਿਸ਼ੇਸ਼ਤਾ ਦਾ, ਦੱਸ ਕਿਹਦੇ ਰਹੀ ਹੈ? ਪੜਨਾਮ ਦੀ। ਜਿਵੇਂ ਕਿਹੜਾ ਮਾਸਟਰ, ਮੇਰੀ ਕੁੜੀ, ਉਹ ਮੋਟਰਸਾਈਕਲ, ਤੁਹਾਡਾ ਘਰ, ਸਾਡੀ ਮਸ਼ੀਨ। ਇਹਦੀ ਮੈਂ ਐਗਜ਼ਾਮਪਲ ਦੇ ਥਰੂ ਤੁਹਾਨੂੰ ਸਮਝਾਵਾਂਗੀ, ਫਿਰ ਤੁਹਾਨੂੰ ਪ੍ਰੋਪਰ ਹੀ ਡਿਟੇਲ ਵਿੱਚ ਸਮਝ ਆ। ਜਿਵੇਂ ਤੁਹਾਡਾ ਘਰ ਬਹੁਤ ਹੀ ਖੁੱਲਾ ਡੁੱਲਾ ਹੈ। ਦੇਖੋ ਘਰ ਦੀ ਵਿਸ਼ੇਸ਼ਤਾ ਕੀ ਹੈ? ਖੁੱਲਾ ਡੁੱਲਾ, ਇਹ ਤਾਂ ਅੱਗੇ ਵਿਸ਼ੇਸ਼ਣ। ਅਗਰ ਮੈਂ ਕਹਾਂ ਤਾਂ ਪੜਨਾਮੀ ਕੀ ਹੈ? ਤੁਹਾਡਾ। ਦੇਖੋ ਘਰ ਕੀ ਹੈ? ਨਾਂਵ, ਕਾਰ ਕਿਹੜਾ ਵਰਡ ਹੈ? ਨਾਮ ਵਰਡ ਹੈ। ਨਾਮ ਨਾਲ ਕੀ ਜੁੜਿਆ? ਤੁਹਾਡਾ। ਨਾਮ ਨਾਲ ਕੀ ਜੁੜ ਗਿਆ? ਤੁਹਾਡਾ, ਹੈ ਨਾ? ਇਸ ਕਰਕੇ ਜੋ ਨਾਮ ਦੀ ਜਗ੍ਹਾ ਆ ਕੇ, ਨਾਮ ਨਾਲ ਆ ਕੇ ਉਹਦੀ ਵਿਸ਼ੇਸ਼ਤਾ ਦੱਸਦੇ। ਜਿਵੇਂ ਸਾਡੀ ਕਾਰ, ਤੁਹਾਨੂੰ ਪਤਾ ਹੈ ਜਿਹੜਾ ਕਾਰ ਹੈ, ਕਾਰ ਵਰਡ ਹੈ, ਉਹ ਨਾਮ ਚ ਹੈ। ਖਰਾਬ ਕੀ ਹੋ ਗਈ? ਉਹਦੀ ਵਿਸ਼ੇਸ਼ਤਾ ਹੈ, ਉਹਦਾ ਔਗੁਣ ਹੈ ਕਿ ਉਹ ਖਰਾਬ ਰਹਿੰਦੀ ਹੈ। ਵਿਸ਼ੇਸ਼ਤਾ ਵਿੱਚ ਇਕੱਲੀ ਵਿਸ਼ੇਸ਼ਤਾ ਨਹੀਂ ਆਉਂਦੀ, ਔਗੁਣ ਵੀ ਆਉਂਦਾ। ਤੇ ਸਾਡੀ ਕੌਣ ਹੋ ਗਈ? ਪੜਨਾਂਵ। ਠੀਕ ਹੈ, ਇਸ ਤਰ੍ਹਾਂ ਇਹਨੂੰ ਵੰਡਿਆ ਜਾਂਦਾ ਹੈ। ਜਿਵੇਂ ਜਿਹੜਾ ਮੁੰਡਾ ਆਇਆ ਸੀ ਪ੍ਰੀਖਿਆ ਵਿੱਚ ਪਹਿਲਾ ਦਰਜਾ ਪ੍ਰਾਪਤ ਕੀਤਾ, ਮਤਲਬ ਕਿ ਜਿਹੜਾ, ਜਿਹੜੇ ਜਿਹੜੇ ਵਰਡ ਜਿਸ, ਮੇਰੀ, ਤੁਹਾਡੇ, ਠੀਕ ਹੈ, ਇਹਦੇ ਵਿੱਚ ਕਿਹੜੇ ਵਰਡ, ਜਿਵੇਂ ਕਿਹੜਾ, ਮੇਰੀ, ਉਹ, ਤੁਹਾਡਾ, ਸਾਡੀ, ਇਹ ਸਾਰੇ ਕਿਹੜੇ ਵਰਡ ਹੈ? ਇਹ ਸਾਰੇ ਹੀ ਪੜਨਾਮੀ ਵਰਡ ਹੈ। ਠੀਕ ਹੈ, ਸਾਰੇ ਹੀ ਪੜਨਾਮੀ ਵਰਡ ਹੈ। ਹੁਣ ਪੜਨਾਮੀ ਵਰਡ ਨੂੰ ਵੀ ਡਿਵਾਈਡ ਕੀਤਾ ਗਿਆ ਹੈ। ਠੀਕ ਹੈ, ਪਹਿਲਾਂ ਅਸੀਂ ਕਰਾਂਗੇ ਮੂਲ ਰੂਪ ਪੜਨਾਮੀ ਵਿਸ਼ੇਸ਼ਣ। ਇਹਦੀ ਡੈਫੀਨੇਸ਼ਨ ਵਾਸਤੇ ਥੋੜਾ ਦੇਖ ਲਿਓ, ਕਿਉਂਕਿ ਪੇਪਰ 'ਚ ਅੱਗੇ ਥੋੜਾ ਡਿਫਿਕਲਟ ਲੈਵਲ ਪਾਏਗਾ ਤੇ ਇਸ ਤੋਂ ਬਾਅਦ ਡਿਫਿਕਲਟ ਲੈਵਲ ਨਹੀਂ ਪਾ ਸਕਦਾ। ਅਗਰ ਪੁੱਛਿਆ ਜਾਵੇਗਾ ਮੂਲ ਰੂਪੀ ਪੜਨਾਮੀ ਵਿਸ਼ੇਸ਼ਣ ਕਿਹੜੇ ਹਨ? ਜਿਹੜੇ ਸ਼ਬਦ ਆਪਣੇ ਮੂਲ ਰੂਪ ਵਿੱਚ ਹੀ ਵਿਸ਼ੇਸ਼ਣ ਬਣ ਜਾਂਦੇ ਹਨ। ਮੂਲ ਰੂਪ ਮਤਲਬ ਕਿ ਆਪਣੇ ਸਿੰਪਲ ਰੂਪ ਵਿੱਚ ਹੀ ਵਿਸ਼ੇਸ਼ਣ ਬਣ ਜਾਂਦੇ ਹਨ, ਉਹਨਾਂ ਨੂੰ ਮੂਲ ਰੂਪ ਪੜਨਾਮੀ ਵਿਸ਼ੇਸ਼ਣ ਕਹਿੰਦੇ ਹਨ। ਉਹਦਾ ਰੂਪ ਚੇਂਜ ਨਹੀਂ ਹੁੰਦਾ, ਮੂਲ ਰੂਪ ਰਹਿੰਦਾ। ਜਿਵੇਂ ਕੌਣ, ਕੀ, ਕਿਹੜਾ। ਕਿਹੜਾ ਮੁੰਡਾ ਸ਼ਹਿਰ ਗਿਆ ਸੀ? ਕਿਹੜਾ, ਕੀ ਪਤਾ ਕਿਹੜਾ, ਕਿਹੜਾ ਮਾਲੀ ਮੋਟਰਸਾਈਕਲ ਚਲਾਉਣ ਗਿਆ ਹੈ। ਮਤਲਬ ਕਹਿਣ ਦਾ ਜਿਹੜੇ ਸ਼ਬਦ ਆਪਣੇ ਮੂਲ ਰੂਪ ਵਿੱਚ ਵਿਸ਼ੇਸ਼ਣ ਬਣ ਜਾਣ, ਉਹ ਕੀ ਹੈ? ਮੂਲ ਰੂਪੀ ਪੜਨਾਮੀ ਵਿਸ਼ੇਸ਼ਣ ਕਹਿੰਦੇ। ਚ ਕਿਹੜਾ ਕਿਹੜਾ ਵਿਸ਼ੇਸ਼ਣ ਹੈ? ਕੌਣ, ਕਿਹੜਾ, ਜਿਹਦੇ ਨਾਲ ਕੁਐਸਚਨ ਪੁੱਛੇ ਜਾਣ। ਸਿੱਧਾ ਤਰੀਕਾ ਯਾਦ ਕਰਨ ਦਾ, ਜਿਹਦੇ ਚ ਤੁਸੀਂ ਕਿਸੇ ਨੂੰ ਪ੍ਰਸ਼ਨ ਪੁੱਟ ਕਰ ਸਕਦੇ ਹੋ, ਉਹ ਕਿਹ 'ਚ ਆਏਗਾ? ਪੜਨਾਮੀ, ਮੂਲ ਰੂਪ ਪੜਨਾਮੀ ਵਿਸ਼ੇਸ਼ਣ ਚ ਆਏਗਾ। ਅਗਰ ਨੈਕਸਟ ਦੀ ਗੱਲ ਕੀਤੀ ਜਾਏ ਬੱਚੇ, ਨੈਕਸਟ ਹੈ ਤੁਹਾਡਾ ਉਤਪੰਨ ਰੂਪੀ ਪੜਨਾਮੀ ਵਿਸ਼ੇਸ਼ਣ। ਜਿਹੜੇ ਵਿਸ਼ੇਸ਼ਣ ਪੜਨਾਂਵ ਨੂੰ ਉਤਪੰਨ ਹੋ ਕੇ, ਪੜਨਾਂਵ ਨੂੰ ਖੁਦ ਉਤਪੰਨ ਕਰ ਰਿਹਾ ਹੈ, ਵਿਸ਼ੇਸ਼ਣ ਦਾ ਕਾਰਜ ਨਿਭਾਉਣ, ਉਹਨਾਂ ਨੂੰ ਉਤਪੰਨ ਰੂਪ ਪੜਨਾਮੀ ਵਿਸ਼ੇਸ਼ਣ ਆਖਦੇ। ਜਿਵੇਂ ਕਿੰਨਾ, ਕਿੰਨੀ, ਕਿੰਨੀ ਸਬਜ਼ੀ ਲਿਆਣੀ ਹੈ, ਕਿੰਨਾ ਸਮਾਂ ਲਾ ਕੇ ਘਰ ਆਣਾ ਹੈ, ਕਿੰਨਾ ਟਾਈਮ ਹੋਰ, ਕਿੰਨਾ ਟਾਈਮ ਲੱਗੇਗਾ। ਜਿਹ 'ਚ ਕਿਹੜਾ ਕਹੋਗੇ? ਕਿੰਨਾ, ਕਿੰਨੀ। ਐਸੇ ਵਰਡ ਨੂੰ ਕੀ ਕਵਾਂਗੇ? ਐਸੇ ਵਰਡ ਨੂੰ ਤੁਹਾਡਾ ਕਿਹ 'ਚ ਆਏਗਾ? ਉਤਪੰਨ ਰੂਪ ਪੜਨਾਮੀ ਵਿਸ਼ੇਸ਼ਣ ਵਿੱਚ ਆਏਗਾ। ਅੱਜ ਦੀ ਵੀਡੀਓ ਨੂੰ ਅਸੀਂ ਇੱਥੇ ਹੀ ਖਤਮ ਕਰਨੇ ਆ। I think ਜਿਹੜੇ ਵੀ ਬੱਚੇ ਦੇ ਵਿਸ਼ੇਸ਼ਣ ਨੂੰ ਲੈ ਕੇ ਡਾਊਟ ਸੀਗੇ, ਉਹ ਸਾਰੇ ਹੀ ਖਤਮ ਹੋ ਚੁੱਕੇ ਹੋਣਗੇ। ਅਗਰ ਤੁਹਾਨੂੰ ਸਾਡੀ ਵੀਡੀਓ ਅੱਛੀ ਲੱਗ ਰਹੀ ਹੈ, ਤੁਸੀਂ ਵੀਡੀਓ ਥੱਲੇ ਪੱਕਾ ਹੀ ਕਮੈਂਟ ਕਰੋਗੇ। Thank you for watching, thank you so much.